ਹਾਂਜੀ ਮੈਮ, ਕੀ ਕਰਦੇ ਪਏ ਤੁਸੀਂ?
ਮੈਂ ਚਾਹ ਬਣਾ ਕੇ ਹਟੀ ਹਾਂ।
ਅੱਛਾ।
ਮੇਰੇ ਤੋਂ ਸਬਰ ਨਹੀਂ ਹੋਇਆ, ਮੈਂ ਭੁਜੀਆ ਪਹਿਲੇ ਪਾ ਕੇ ਖਾ ਲਿਆ, ਕਿਉਂਕਿ ਨਾ ਏਸੀ ਰਿਪੇਅਰ, ਜਿਵੇਂ ਏਸੀ ਰਿਪੇਅਰ ਕਰਨ ਆਏ ਮੁੰਡੇ, ਉਹਨਾਂ ਲਈ ਚਾਹ ਬਣਾਈ ਸੀ।
ਹਾਂਜੀ।
ਉਹਨਾਂ ਦਾ ਭੁਜੀਆ ਪਾ ਕੇ ਰੱਖ ਲਿਓ ਕਿ ਥੋੜਾ ਜਿਹਾ ਟਾਈਮ ਲੱਗਦਾ ਹੈ, ਤੇ ਮੈਨੂੰ ਭੁਜੀਆ ਬੜਾ ਪਸੰਦ ਆ।
ਹਾਂਜੀ।
ਮੈਂ ਕੌਲੀ 'ਚ ਪਾ ਲਿਆ।
ਠੀਕ ਆ।
ਜਿੰਨਾ ਚਿਰ ਉਹਨਾਂ ਚਾਹ ਨਹੀਂ ਪੀਣੀ, ਓਨਾ ਚਿਰ ਮੈਂ ਖਾ ਲਾਂ।
ਠੀਕ ਆ, ਠੀਕ ਆ, ਸਹੀ ਗੱਲ ਏ।
ਔਰ YouTube family, ਤੁਸੀਂ ਕਿਵੇਂ ਹੋ? ਆ ਜਾਓ ਤੁਸੀਂ ਵੀ ਕਰ ਲਓ।
ਭੁਜੀਆ ਖਾ ਲਓ।
ਵਿਸਾਖੀ ਵਾਲੇ ਦਿਨ ਲੋਕੀ ਮੂੰਹ ਮਿੱਠਾ ਕਰਦੇ ਆ, ਮੈਂ ਤੁਹਾਡਾ ਕਰਾਰਾ ਕਰਾ ਦਿੰਦੀ ਹਾਂ।
ਸਹੀ ਗੱਲ ਆ, ਸਹੀ ਗੱਲ ਆ।
ਬਾਕੀ ਸਾਰਿਆਂ ਨੂੰ ਹੈਪੀ ਵਿਸਾਖੀ। ਤੇ ਕਿਸਾਨਾਂ ਲਈ ਬੜੀ ਖੁਸ਼ੀ ਦੀ ਗੱਲ ਆ ਵੀ ਚਲੋ ਫਸਲਾਂ ਪੂਰੀਆਂ ਹੁਣ ਤਿਆਰੀ ਤੇ ਆ, ਤੇ ਇਹ ਸਮਾਂ ਕਿਸਾਨਾਂ ਲਈ ਬਹੁਤ ਵਧੀਆ। ਹਾਂਜੀ, ਕਿਵੇਂ? ਭੁਜੀਆ ਮੇਰਾ ਏ, ਮੇਰਾ ਏ ਭੁਜੀਆ। ਇਹਨੇ ਵੇਖੀ, ਇਹਨੇ ਵੇਖੀ, ਸਾਰਾ ਲੈ ਜਾਣਾ ਮੰਮੀ। ਇੰਨਾ ਨਹੀਂ, ਕੁਛ ਨਹੀਂ ਹੁੰਦਾ, ਫਿਰ ਕੀ ਆ। ਉਹਨਾਂ ਨੂੰ
ਖੁਸ਼ ਜਿੱਡਾ ਤੇਰਾ ਹੱਥ ਏ, ਓਡੀ ਤਾਂ ਕੌਲੀ ਚ ਭੁਜੀਆ ਸੀ।
ਕੌਲੀ ਖਾਲੀ ਕਰਤੀ। ਅਸੀਂ ਦੋਵਾਂ ਨੇ ਖਾਣਾ ਹੈ।
ਓਨੀ ਕੁ ਤਾਂ ਕੌਲੀ ਚ ਸੀ।
ਮੈਂ ਇੰਨੀ ਮਿਹਨਤ ਕਰਕੇ ਇੰਨੀ ਗਰਮੀ ਚ ਬਾਹਰੋਂ ਲੈ ਕੇ ਆਇਆ।
ਮਿਹਨਤ ਕਰ।
ਪਹਿਲੀ ਵਾਰੀ ਫੇਸ਼ੀਅਲ ਰਿਕਾਰਡ ਬਣਾਇਆ ਉਹਨੇ।
ਹਾਂਜੀ, ਤਾਂ ਹੀ ਬੌਂਦਲ ਗਿਆ ਸੀ, ਉਹਨੂੰ ਬੂਹਾ ਪਤਾ ਨਹੀਂ ਲੱਗਾ ਖੁੱਲਾ ਕਿ ਬੰਦ ਏ।
ਹਾਂ, ਕਹਿੰਦਾ ਮੈਂ ਹੱਟੀ ਤੇ ਜਾ ਕੇ ਨਾ ਇਹ ਆਪਦੀ ਚੀਜ਼ੀ ਨਹੀਂ ਲੈ ਕੇ ਆਇਆ, ਤੇ ਮੈਂ ਕਿਹਾ ਵੀ ਚੀਜ਼ੀ ਆ।
ਸਹੀ ਗੱਲ ਆ।
ਚੀਜ਼ੀ ਹੁੰਦੀ, ਚੀਜ਼ੀ ਹੁੰਦੀ ਕੁਰਕੁਰੇ।
ਜਦੋਂ ਖਾਣ ਲੱਗਾ ਚੀਜ਼ ਥੱਲੇ ਸੁੱਟਦਾ ਨਾ, ਮੈਨੂੰ ਬੜਾ ਬੁਰਾ ਲੱਗਦਾ, ਨਿੱਕੇ ਜਵਾਕ ਵਾਂਗੂ। ਮੇਰੇ ਨਾਲੋਂ ਉੱਚਾ ਹੋ ਗਿਆ। ਇੰਨਾ ਪੁੱਛ ਤੇਰੇ ਪਾਸ।
ਮੈਂ ਲੈ ਆਉਣ ਲਿਆ ਸਕਦਾ ਸੀ।
ਸਾਰੇ ਗਾਂਧੀ ਤੇਰੇ ਕੋਲ ਹੀ ਕਿਉਂ ਨੇ?
ਸਹੀ ਗੱਲ ਏ, ਇੱਕ ਤਾਂ ਗਾਂਧੀ।
ਕੀ ਆਦਤ ਆ, ਪਲੀਜ਼।
ਇੱਧਰ ਵੇਖੋ, ਭੁਜੀਆ ਖਿਲਾਰਤਾ।
ਨਾਲੇ ਏਸੀ ਕਰਦੇ ਪਏ ਨਾ ਸਾਫ਼।
ਹਾਂਜੀ।
ਲੱਗਦਾ ਪਹਿਲੇ ਤਾਂ ਬ੍ਰੇਕ ਸਾਫ਼ ਕਰਨਾ ਪੈਣਾ ਆਪਾਂ ਨੂੰ। ਉਹਨਾਂ ਨੂੰ ਕਹਿੰਦੇ ਆ ਇਹਦੀ ਵੀ ਰਿਪੇਅਰ ਕਰ ਜੋ, ਇਹ ਬੰਦਾ ਖਰਾਬ ਕਰਦਾ ਹੈ। ਵੀਡੀਓ ਬਣਾਉਣ ਲੱਗੀ ਅੱਜ ਫੇਰ। ਗਾਇਸ, ਅਸੀਂ ਸ਼ਾਰਟ ਵੀਡੀਓ, ਫਨੀ ਵੀਡੀਓ ਸਾਡੀਆਂ ਹੁੰਦੀਆਂ ਬਹੁਤ ਵਧੀਆ।
ਉਹਨੂੰ ਬਣਾ ਕਰਨੀ।
ਹੂੰ।
ਉਹਨੂੰ ਬਣਾ ਕਰਨੀ।
ਬਣਾਉਣੀ ਕਿਉਂ ਨਹੀਂ ਕਰਨੀ? ਬ੍ਰੇਨ ਵਾਸ਼ ਕਰਾਉਣਾ ਤੇਰਾ, ਹੋਰ ਵੀ ਵਧੀਆ ਬਣਾਇਆ ਕਰੇਗਾ। ਇਹ ਲੱਲੂ ਰਾਮ ਦੀ ਵੀਡੀਓ ਬੜੀ ਵਾਇਰਲ ਹੁੰਦੀ ਜੇ।
ਵੀਡੀਓ ਬਣਾ ਕੇ ਬਾਅਦ ਕਹਿੰਦੇ ਨਾ ਬਣਾਇਆ ਕਰ।
ऐसे ही बोलती है, हर माँ बोलती है, कौन इंसान मानता है ना?
ਸਹੀ ਗੱਲ ਏ।
ਤੇ ਇਹਨੂੰ ਪਤਾ।
ਕੀ ਹੈ? 100 ਚੀਜ਼ਾਂ ਲੈ ਦੋ, ਇੱਕ ਚੀਜ਼ ਨਾ ਲੈ ਕੇ ਦੋ, ਤੁਸੀਂ ਤਾਂ ਐਂ ਹੀ ਕਰਦੇ ਜੇ ਹਮੇਸ਼ਾ।
ਸਹੀ ਗੱਲ।
ਹੈਨਾ ਕੋਮਲ, ਤੈਨੂੰ ਵੀ ਪਤਾ ਨਾ।
ਸਹੀ ਗੱਲ ਏ। ਇਹ ਮੇਰੇ ਵਰਗਾ ਹੀ ਏ, ਰੋਂਦਾ ਬੜੀ ਛੇਤੀ ਏ।
ਲੈ ਕੇ ਕੀ ਦਿੰਦੇ ਜੇ? ਇਹ ਦੱਸ ਵੀ ਲੈ ਕੇ ਕੀ ਨਹੀਂ ਦਿੰਦੇ?
ਕਿੰਨੇ ਸਾਲ ਹੋ ਗਏ, ਕ੍ਰਿਕਟ ਕਿੱਟ ਮੰਗੀ ਮੈਂ।
ਤੇ ਆ ਬੰਦ ਖੋਲ ਕੇ ਡੱਬਾ ਨਹੀਂਗਾ, ਪੈਸੇ ਲੱਗੇ ਭਰਾਵਾ।
ਗੈਸ ਖਤਮ ਹੋ ਗਈ ਤੇ ਫਿਰ ਫਰਿੱਜ ਵਾਲਾ ਮਿਸਤਰੀ ਸੱਦਣਾ ਪੈਣਾ।
ਜਾ, ਗੱਲ ਸੁਣੋ।
ਸੁਣਾ ਗੱਲ।
ਚੇਤਾ ਭੁੱਲ ਗਈ।
ਜਿੱਦਣ ਨੂੰ ਕੋਲ
ਮੈਂ ਭੁੱਲ ਗਿਆ, ਮੈਂ ਤੁਹਾਨੂੰ ਕੋਲ ਬੁਲਾ ਕੇ।
ਖੁਸ਼, ਸਾਡਾ ਪਲਾਂਟ ਵੇਖਿਆ ਹੀ?
ਇੱਧਰ ਵੇਖ, ਅਸੀਂ ਅੱਜ ਨਿਊ ਪਲਾਂਟ ਲਿਆ। ਇਹਨੇ ਤਾਂ ਕੱਦੂ, ਕਰੇਲੇ, ਭਿੰਡੀ, ਤੋਰੀ, ਪੰਜ ਤਰ੍ਹਾਂ ਦੀਆਂ ਲੱਗਣੀਆਂ।
ਤੇ ਇੱਕ ਮਿਰਚ ਲੱਗਣੀ, ਇੱਕ ਮਿਰਚ ਲੱਗਣੀ ਖੁਸ਼ ਵਾਸਤੇ।
ਖੁਸ਼ ਵਾਸਤੇ।
ਤੂੰ ਗਲਤੀ ਡੈਡੀ ਦੀ ਪਾਣੀ ਨਹੀਂ।
ਇਹ 5 ਇਨ 1 ਆ। ਡੈਡੀ ਵੀ ਪਾਣੀ।
ਇਹਨੇ ਮੇਰੇ ਵਾਲੀ ਗਲਤੀ ਕੀਤੀ ਮੰਮੀ, ਹਥਿਆਰ ਛੱਡ ਕੇ ਭੱਜ ਗਈ। ਵੀਡੀਓ ਬਣਾਉਣ ਲੱਗ ਪਈ ਹਥਿਆਰ ਛੱਡ ਕੇ।
ਹੈਂ?
ਹਥਿਆਰ ਛੱਡ ਕੇ ਵੀਡੀਓ ਬਣਾਉਣ ਲੱਗ ਪਈ।
ਹਾਏ, ਸਾਰੇ ਵਾਪਸ ਕਰ। ਅਕਲ ਹੈਗੀ ਆ? ਸਾਰੇ ਖਾ ਗਏ ਆ। ਸੱਚੀ ਸਾਰਾ ਖਾ ਗਿਆ?
ਨਹੀਂ, ਵਿੱਚੋਂ ਥੋੜਾ ਜਿਹਾ ਤੇ ਮੈਂ ਵੀ ਖਾਦਾ ਸੀ।
ਥੋੜੇ ਦਾ ਕੀ ਮਤਲਬ ਹੋਇਆ? ਆਪਦੇ ਹੱਥਾਂ ਦੀ ਮੈਲ ਹੁਣ ਖਾਊਗੀ ਤੇਰੇ ਹੱਥਾਂ ਦੀ ਉਹ?
ਤੇ ਹੋਰ ਖਾਵੇਗੀ।
ਹਾਂ, ਅਕਲ ਹੀ ਨਹੀਂ ਹੈਗੀ। ਜਦ ਖੁਸ਼, ਮੈਨੂੰ ਇਹ ਚੀਜ਼ ਨਹੀਂ ਪਸੰਦ ਫਿਰ।
ਹਾਂ।
ਹੋਰ ਕੀ ਆ?
ਉਹ ਜੋ ਮਰਜ਼ੀ ਕਰੇ, ਮੈਂ ਜੋ ਕਰਾਂ ਤੇ ਮੈਂ ਜੋ ਕਰਾਂ।
ਉਹ ਤੇਰੇ ਤੋਂ ਚੀਜ਼ ਖੋਂਦੀ ਕਦੇ? ਉਹਦੇ ਪੱਲੇ ਨੂੰ ਪੈ।
ਤੇਰੇ ਤੋਂ ਚੀਜ਼ ਖੋ ਕੇ ਤੇ ਮੈਂ ਮਰਨਾ।
ਆਹੋ, ਸੱਤ ਜਨਮ ਉਹਨੇ ਵਿਚਾਰੇ ਦੇ।
ਤੇਰੇ ਨਾਲ ਲੜਨ ਵਾਸਤੇ ਤਾਂ ਮੈਨੂੰ ਲੋਹੇ ਦੇ ਹੱਥ ਚਾਹੀਦੇ।
ਸਹੀ ਗੱਲ ਆ।
ਇੱਕ ਤੇਰੇ ਨਾਲ ਤੇ ਇੱਕ ਜਾਗਸੀਰ ਨਾਲ ਲੜਨ ਵਾਸਤੇ ਮੈਨੂੰ ਕੰਪੈਨ ਲਿਆਉਣੀ ਪੈਣੀ ਲੱਗਦਾ।
ਸਹੀ ਗੱਲ, ਉੱਤੇ ਉੱਚੀ ਖੜ ਕੇ ਦਿਖਾ ਤੇਰੇ ਨਾਲ।
ਮੈਨੂੰ ਵੀ ਦੇ ਦਿਓ।
ਹਾਂ, ਤੈਨੂੰ ਨੀ ਚਾਹ ਮਿਲਣੀ, ਚਾਹ ਤੇ ਲੱਗ ਗਿਆ।
ਯਾਰ ਦੇਣਾ।
ਮੈਂ ਬਣਾਈ ਨਹੀਂ ਤੇਰੀ।
ਨਾ।
ਇੰਨੀ ਕੁ ਦੇ ਦਾਂ, ਇੰਨੀ ਕੁ ਬਹੁਤ ਆ। ਕਿੱਧਰ ਗਿਆ? ਆਉਂਦਾ ਪਿਆ ਜਗਸੀਰ।
ਗੱਲ ਸੁਣੋ।
ਉਰੇ ਆ।
ਮੇਰੀ ਗੱਲ ਪਤਾ ਲੱਗੀ।
ਉਰੇ ਆ। ਇੱਕ ਗੱਲ ਦੱਸਾਂ।
ਮੈਂ ਦੱਸੂਗਾ, ਮੈਂ ਦੱਸੂਗਾ।
ਇਹ ਭੁੱਲ ਜਾਣਾ ਹੀ।
ਨਾ, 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 ਇਹ ਨਹੀਂ ਭੁੱਲਣਾ। ਨਹੀਂ, ਮੈਂ ਪਾਊਡਰ ਖਾ ਲੂੰਗਾ। ਨਹੀਂ, ਨਹੀਂ ਮਿਲਣਾ। ਇਹ ਤੇ ਮੈਂ ਫੜਦਾ ਇੱਥੇ ਇੱਕ ਐਡਾ ਨਹੀਂ ਤੂੰ ਤਗੜਾ ਹੋਇਆ।
ਬਸ ਸੁੱਟਣਾ ਹੀ।
ਨਾ, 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 ਉਹ ਗੱਲ ਵੱਖਰੀ, ਪਰ ਇਹ ਡਬਲ ਪੀੜ ਕਰਦੇ, ਪਰ ਨਹੀਂ ਆਉਂਦਾ ਹੀ।
ਹੱਥ 'ਚ ਤਾਂ ਆ ਗਿਆ ਹੁਣ ਬਸ।
ਨਹੀਂ, ਇਹ ਤੁਸੀਂ ਭੁੱਲ ਜਾਓ, ਖੇਡਣਾ।
ਪੱਕਾ ਵੈਲਡਿੰਗ ਲੱਗਾ ਹੈ, ਥੋੜਾ ਜਿਹਾ ਮਿਲੇਗਾ,
ਜਿੱਤ ਲੈਂਦੇ ਮੇਰੇ YouTube family ਮੇਰਾ ਵਲੌਗ ਬਣ।
ਖੁਸ਼ ਥੱਕ ਗਿਆ।
ਥੋੜੀ ਜਿਹੀ ਵੈਲਿਊ ਬਣ।
मैं स्वाद ले रही हूँ जिंदगी ਦੇ। ये कुछ सुंदर लोग इसी में मजाक कर रहे हैं।
ਵੇਲਾ ਥੋੜੀ ਜਿਹੀ ਲਾਜ ਰੱਖ ਲਾ, ਇੰਨੇ ਲੋਕ ਵੇਂਹਦੇ ਆ।
ਤੈਨੂੰ ਯਾਰ ਦਿਮਾਗ ਨਹੀਂ ਹੁੰਦਾ, ਮੂੰਹ ਨਹੀਂ ਭਰਨਾ, ਪੰਪ ਲਾ ਪੰਪ।
ਆਵੇ, ਕੱਢ ਲੈ, ਕੱਢ ਲੈ।
ਮੈਂ ਚੱਲ ਕਰ ਹੀ ਲੈਣਾ ਗੱਲ।
ਆਹੋ, ਹਾਂ, ਸਹੀ ਗੱਲ ਹੈ। ਇੱਧਰ ਵੇਖੀ।
ਕੀ ਹੈ?
ਲੱਭੀਆਂ ਲੱਗਦੀਆਂ ਜਿਹੜੀਆਂ ਘਰੇ ਵੀ ਲਾਈ ਫਿਰਦਾ। ਲੱਭੀਆਂ ਕਿਤੋਂ? ਹੋਰ ਕੀ, ਜਿਹੜਾ ਘਰੇ ਵੀ ਨਹੀਂ ਲਾਉਂਦਾ, ਇੰਨਾ ਚਾਅ, ਇੰਨਾ ਚਾਅ। ਤੇਰੀ ਤਾਂ ਉਹ ਗੱਲ ਆ, ਕਿਸੇ ਬੰਦੇ ਨੂੰ ਮੋਰ ਲੱਭਾ, ਉਹਨੇ ਚੁੰਮ ਚੁੰਮ ਕੇ ਮਾਰਤਾ, ਤੂੰ ਐਨਕ ਲਾ ਲਾ ਕੇ ਵਿਚਾਰੀਆਂ।
ਇਹਨੇ ਘਰੇ ਘਸਾ ਦੇਣੀਆਂ।
ਲੈ ਜੀ, ਐਨਕ ਨਹੀਂ ਲੈਣੀ ਚਾਹੀਦੀ।
ਐਨਕ ਤਾਂ ਲੱਗੀ ਰਹੂਗੀ ਤਾਂ ਹੁਣ ਤੇ ਕੀ ਮਸਲਾ?
ਉੱਠੋ ਫਿਰ।
ਐਨਕ ਲਾ ਕੇ ਸੋਇਆ ਕਰ।
ਹਟ ਜਾ ਵੀ ਸਲਾਹ ਵੀ ਹੁੰਦੀ ਆ।
ਉਹਨਾਂ ਨੇ ਮੇਰੀ ਸਲਾਹ ਲੈਣੀ ਆ, ਤੇਰੀ ਨਾਲ ਸਲਾਹ ਨਾਲ ਨਹੀਂ ਚੱਲਣਾ, ਤੂੰ ਤਾਂ ਜਾੜਾ ਕਰਾ ਦੇਂਗਾ।
ਹੋ ਗਈ ਨਹੀਂ?
ਅੱਗੇ ਜਾਣਾ ਹੀ।
ਹਾਂ, ਪਤਾ ਕੀ ਆ, ਉਹਨੂੰ ਪਤਾ ਹੈ ਨਾ ਮੈਂ ਗਲਤ ਸਲਾਹ ਨਹੀਂ ਦੇਣੀ। ਮੈਂ ਸੱਪ ਵੀ ਮਰਾ ਦੇਣਾ ਤੇ ਸੋਟੀ ਵੀ ਬਚਾ ਲੈਣੀ। ਤੇਰੇ ਵਾਂਗੂ ਥੋੜੀ ਵੀ ਸੱਪ। ਮੁੰਡੇ ਦੀਆਂ ਪੈਂਟਾਂ ਤਾਂ ਲਿਆ ਦੋ।
ਜਾਣਾ ਸਰ ਗਾਂ ਦੀ।
ਕਾਹਦੀ ਛੁੱਟੀ ਆ?
ਹੈਂ? ਨਹੀਂ ਆਉਂਦੀਆਂ ਰਹਿੰਦੀਆਂ ਨੇ।
ਤੇ ਇਹ ਇੱਕ ਦਿਨ ਸਕੂਲ ਗਿਆ ਜਿੱਦਣ ਦਾ ਸਕੂਲ ਲੱਗਾ। ਤੂੰ ਤਾਂ
ਤੋਂ ਜਿਉਂ ਇੱਥੋਂ ਨਹੀਂ ਆਏ, 15 ਦਿਨ ਗਿਆ।
ਇਹ ਦਸੰਬਰ ਦਾ ਮੈਨੂੰ ਲੱਗਦਾ ਜਿਉਂ ਇਹਨੇ ਪੇਪਰ ਹੀ ਦੇਣ ਗਿਆ ਬਸ।
ਹਾਂ, 15 ਦਿਨ ਗਿਆ ਬਸ।
ਫੇਰ ਦਸੰਬਰ ਦਾ ਦੁਬਾਰਾ ਆਉਣ ਵਾਲਾ ਹੋਇਆ ਪਿਆ ਏ। ਇਹ ਨਹੀਂ ਸਕੂਲੇ ਜਾਂਦਾ ਮਹੀਨੇ, ਮੈਨੂੰ ਲੱਗਦਾ ਸਾਲ ਚ 2 ਮਹੀਨੇ ਹੀ ਪੂਰਾ ਜੇ ਗਿਣੀਏ ਤੇ। ਪਰ ਨਹੀਂ, ਐਤਕੀ ਇਹਨੂੰ ਪੂਰਾ ਸੀਰੀਅਸ ਹੋ ਕੇ ਰੀਝ ਨਾਲ ਆਪਾਂ ਇਹਨੂੰ ਡੇਲੀ ਘਲਾਉਣਾ ਕਰਨਾ ਹੈ। ਤੇ ਟਿਊਸ਼ਨ ਵੀ ਰਖਾ ਦੇਣੀ, ਜੂਨ ਤੋਂ ਬਾਅਦ ਰਖਾਉਣੀ ਹੁਣ, ਜੂਨ ਤੱਕ ਨਹੀਂ ਮੈਂ ਨਾਂ ਲੈਂਦੀ। ਤੇ ਜੁਲਾਈ ਚ ਜਦੋਂ ਸਟਾਰਟਿੰਗ ਕੀਤੀ ਕਲਾਸਾਂ ਦੀ, ਉਦੋਂ ਨਾਲ ਹੀ ਟਿਊਸ਼ਨ।
ਹੋਰ।
ਹਾਂ, ਲਾ ਦੋ ਐਨਕਾਂ ਵੀਰ ਜੀ, ਵੱਡੇ ਵੀਰ ਜੀ।
ਫਿਰ ਲਾਉਣੀ।
ਕੁਛ ਇਹਨੂੰ ਡਿੱਗੀਆਂ ਲੱਭੀਆਂ ਈ। ਇੱਧਰ ਵੇਖੀ, ਘਰੇ ਹੀ ਐਨਕਾਂ ਲਾਈ ਫਿਰਦਾ, ਇਹਨੂੰ ਡਿੱਗੀਆਂ ਲੱਭੀਆਂ ਕਿਤੋਂ।
ਇਹ ਭਗਵੰਤ ਮਾਨ ਦੇ ਮੱਥੇ ਲੱਗ ਗਏ।
ਉਹ ਮਜੀਠੀਏ ਦੀ ਗੱਲ ਸੁਣੋ, ਕਹਿੰਦਾ ਐਨਕਾਂ ਸੋਹਣੀਆਂ ਲੱਗੀਆਂ ਕਿ ਭਗਵੰਤ ਮਾਨ ਦੀਆਂ, ਰਿਪੋਰਟਰ ਨੂੰ ਕਹਿੰਦਾ। ਕਹਿੰਦਾ ਮੈਨੂੰ ਦੱਸੋ, ਕਹਿੰਦਾ ਐ ਲਾ ਕੇ ਤਾਂ ਵਿਖਾਵੇ, ਕਹਿੰਦਾ ਕਿੰਨੇ ਘਸੁੰਨ ਮਾਰੇ ਇਹਦੇ।
ਕਹਿੰਦਾ ਲਾਹ ਕੇ ਤਾਂ ਵਿਖਾਵੇ, ਕਹਿੰਦਾ ਜਿਵੇਂ ਮੈਂ ਲਾਈ ਆ, ਕਹਿੰਦਾ ਐ ਲਾਹ ਕੇ ਵਿਖਾਵੇ। ਕਹਿੰਦਾ ਪੀ ਪੀ ਸ਼ਰਾਬ ਇਹਨੇ ਅੱਖਾਂ ਖਰਾਬ ਕੀਤੀਆਂ ਹੋਈਆਂ।
ਤੇ ਬਾਕੀ ਵੇਖਿਓ ਇੱਧਰ ਅੱਜ ਕਿੰਨੇ ਸੋਹਣੇ ਕੋਮਲ ਫਲਾਵਰ ਲੱਗਦੇ ਆ, ਵਾਸ਼ ਕੀਤੇ ਅੱਜ, ਹਨਾ?
ਹਾਂਜੀ।
ਤੇ YouTube family, ਤੁਹਾਨੂੰ ਦੱਸ ਦਈਏ ਵੀ ਅੱਜ ਅਸੀਂ ਜ਼ਿਆਦਾ ਵਲੌਗਿੰਗ ਕਿਉਂ ਨਹੀਂ ਕਰ ਸਕੇ। ਦੁਪਹਿਰ ਤੱਕ ਤਾਂ ਅਸੀਂ ਆਪਦੀ ਸਾਫ ਸਫਾਈ, ਡਰਾਇੰਗ ਰੂਮ ਦੀ ਸਫਾਈ ਕੀਤੀ, ਪਰ ਸਫਾਈ ਕੀਤੀ ਵੀ ਤੇ ਨਾਲ ਦੀ ਨਾਲ ਹੀ ਏਸੀ ਦੀ ਜਿਹੜੀ ਰਿਪੇਅਰ ਕਰਨ ਆਏ ਸੀ, ਸਰਵਿਸ, ਸੌਰੀ, ਸਰਵਿਸ ਕਰਨ ਆਏ ਸੀ, ਉਹਨਾਂ ਨੇ ਨਾਲ ਦੀ ਨਾਲ ਖਲਾਰੇ ਪਾਤੇ ਸੀ।
ਸਰਵਿਸ।
ਇੱਕ ਵਾਰੀ ਮੋਟੇ ਮੋਟੇ ਚੁੱਕਤੇ ਆ। ਤੇ ਅੱਜ ਅਸੀਂ ਕੀ ਕੀਤਾ ਰਾਤੀ ਵੇਖੋ, ਰਾਤ ਦੇ 12 ਵਜੇ ਤੱਕ ਇਹਨਾਂ ਨੇ, 11:30 ਵਜੇ ਤੱਕ ਤੁਸੀਂ ਮੈਚ ਵੇਖਿਆ ਸੀ ਨਾ?
12, 11:30।
11:30 ਤੱਕ। ਤੇ ਮੈਂ ਆਹ ਵਾਲੀ ਫਰਿੱਜ ਪਹਿਲੋਂ, ਅੰਦਰਲੀ ਫਰਿੱਜ ਜਿਹੜੀ ਉਹ ਕਲੀਨ ਕੀਤੀ ਸੀ। ਤੇ ਰਾਤੀ ਇਹ ਵਾਲੀ ਫਰਿੱਜ ਜਿਹੜੀ ਸੀ, ਇਹ ਬਾਹਰੋਂ ਅੰਦਰੋਂ ਨੀਟ ਐਂਡ ਕਲੀਨ ਕੀਤੀ। ਤੇ ਮਾਈਕਰੋ ਵੀ ਰਾਤੀ ਮੈਂ ਕਲੀਨ ਕਰਕੇ ਤੇ ਮੈਂ ਫਰਿੱਜ ਦੇ ਉੱਪਰ ਇੱਥੇ ਟਿਕਾਤਾ। ਤੇ ਬਾਕੀ ਹੋਰ ਕੀ ਕੀਤਾ ਸੀ? ਤੇ ਬਾਕੀ ਮਿਰਰ ਵਗੈਰਾ ਸਾਫ਼ ਕੀਤੇ ਆ। ਤੇ ਅੱਜ ਸਵੇਰ ਮੈਂ ਕੀ ਕੀਤਾ, ਸਾਰੇ ਪੱਖੇ ਐ ਕੱਢ ਤੇ ਚਿੱਟੇ। ਜਗਸਿਰ ਨੇ ਵਿੰਡੋ ਸਾਫ਼ ਕੀਤੀਆਂ ਸਾਰੀਆਂ ਤੇ ਮੈਂ ਪੱਖੇ ਸਾਫ਼ ਕੀਤੇ। ਤੇ ਆਹ ਵਾਲੇ ਸਾਰਾ ਜਿਹੜਾ ਡੈਕੋਰੇਸ਼ਨ ਵਾਲੇ ਪੀਸ ਚੁੱਕ ਕੇ ਤੇ ਡਿਟੇਲਿੰਗ ਦੇ ਵਿੱਚ ਸਾਰਾ ਅੰਦਰੋਂ ਸੋਫੇ ਸਾਫੇ ਸਾਈਡ ਤੇ ਹਟਾ ਕੇ ਚੰਗੀ ਤਰ੍ਹਾਂ ਸਾਫ਼ ਕੀਤੇ। ਤੇ ਬਾਕੀ ਹੁਣ ਅਸੀਂ ਸਾਰਾ ਖਲਾਰਾ ਇੱਧਰ ਵੇਖੋ ਪੌੜੀਆਂ ਦੇ ਵਿੱਚ ਰੱਖਿਆ ਹੋਇਆ ਹੈ ਇਹ ਸਾਂਭ। ਤੇ ਫਿਰ ਅਸੀਂ ਦੁਪਹਿਰੇ ਰੈਸਟ ਕੀਤੀ ਤੇ ਉਸ ਤੋਂ ਬਾਅਦ ਅਸੀਂ ਉੱਠੇ, ਚਾਹ ਪਾਣੀ ਪੀਤਾ, ਹਨਾ?
ਹਾਂਜੀ।
ਤੇ ਚਾਹ ਪਾਣੀ ਪੀ ਕੇ ਅਸੀਂ ਹੋਏ ਰੀਚਾਰਜ ਤੇ ਉਸ ਤੋਂ ਬਾਅਦ ਅਸੀਂ ਬਣਾਈਆਂ ਵੀਡੀਓਜ਼, ਇੱਕ ਫਨੀ ਵੀਡੀਓ ਤੇ ਇੱਕ ਆਪਾਂ ਬਣਾਈ ਥੋੜੀ ਜਿਹੀ ਇਮੋਸ਼ਨਲ ਵੀਡੀਓ ਆ। ਤੇ ਤੁਸੀਂ ਜ਼ਰੂਰ ਮੇਰੀਆਂ ਸ਼ਾਰਟ ਵੀਡੀਓ ਚੈੱਕ ਕਰ ਲਿਓ। ਤੇ ਕੋਮਲ, ਕਿੰਨਾ ਮਜ਼ਾ ਆਇਆ ਨਾ ਵੀਡੀਓ ਬਣਾਉਣ ਤੇ?
ਬਹੁਤ ਵਧੀਆ।
ਤੇ ਸਭ ਤੋਂ ਵਧੀਆ ਗੱਲ, ਸਾਨੂੰ ਅੱਜ ਕੋਈ ਰੀਟੇਕ ਨਹੀਂ ਲੈਣਾ ਪਿਆ। ਉਹਦਾ ਰੀਜ਼ਨ ਤੈਨੂੰ ਮੈਂ ਦੱਸਾਂ ਕੀ ਆ? ਕਿਉਂਕਿ ਅੱਜ ਖੁਸ਼ ਉਦੋਂ ਸੁੱਤਾ ਹੋਇਆ ਸੀ। ਖੁਸ਼, ਇੱਕ ਇੱਕ ਟੇਕ ਤੇ ਅਸੀਂ ਵੀਡੀਓ ਬਣਾਈਆਂ। ਹੈਲੋ ਮਿੱਠੀਏ, ਨੀ ਮੇਰੀ ਕਾਲੀ, ਮੈਂ ਗੋਰਾ ਨਹੀਂ ਹੋ ਗਿਆ ਅੱਜ? ਇਹ ਮੈਨੂੰ ਲੱਗਦਾ ਅੱਜ ਧੁੱਪੇ ਜਾ ਕੇ ਗੋਰਾ ਹੋ ਗਿਆ। ਸਰਦਾਰ ਸਾਹਿਬ, ਇੱਧਰ ਵੇਖਿਓ ਮੇਰਾ ਕਾਲੂ ਨੂੰ ਕਾਹਤੋਂ ਗੋਰਾ ਕਰਤਾ, ਹੁਣ ਨਜ਼ਰ ਲੱਗਿਆ ਕਰਨੀ ਆ। ਮੈਨੂੰ ਤਾਂ ਕਾਲਾ ਹੀ ਸੋਹਣਾ ਲੱਗਦਾ ਹੈ। ਆ ਐਵੇਂ ਹੀ ਬਲਸ਼ ਕਰੀ ਜਾਂਦਾ ਹੈ।
ਸਕਰੱਬ ਤਾਂ ਨਹੀਂ ਹੋ ਗਿਆ?
ਸਕਰੱਬ ਤਾਂ ਨਹੀਂ ਕਰਾਇਆ ਅੱਜ? ਖੁਸ਼?
ਮੁੱਕੇ ਨੇ ਫੁਹਾਰਾ ਨਹੀਂ ਮਾਰਦਾ।
ਖੁਸ਼, ਮੈਨੂੰ ਇਗਨੋਰ ਨਾ ਕਰ, ਮੇਰੀ ਗੱਲ ਸੁਣ, ਸਕਰੱਬ ਤਾਂ ਨਹੀਂ ਕਰਵਾ ਕੇ ਲਿਆ ਮੁੱਖੇ ਨੇ ਕਿਵੇਂ?
ਮੈਂ ਮੁੱਕੇ ਨੇ ਫੁਹਾਰਾ ਨਹੀਂ ਮਾਰਦਾ।
ਜਿਵੇਂ ਮੱਕੀ ਨਿਖਰਦੀ ਉਵੇਂ ਉਵੇਂ ਇਹ ਨਿਖਰਦਾ ਜਾਂਦਾ ਨਾ। ਵੇਖ ਕਿਵੇਂ ਪੂਰਾ ਬਲਸ਼ ਕਰਨ ਡਿਆ। ਮੈਨੂੰ ਲੱਗਦਾ ਉਹ ਲਾਈਟ ਨਾ ਚੰਨ ਨਾਲ ਹੋਈ ਜਾਂਦਾ ਹੈ। ਮਾੜਾ ਜਿਹਾ ਫੋਨ ਤਾਂ ਬੰਦ ਕਰ ਮੇਰੇ ਲਾਡੇ। ਓਏ, ਉਹ ਕਾਲੇ ਨੂੰ ਕਹਿੰਨੀ ਪਈ, ਕਾਲੇ ਨੂੰ। ਇੱਕ ਆਪਣੇ ਚੋਂ ਕਾਲਾ ਰਹਿਣਾ ਹੀ ਰਹਿਣਾ ਮੈਨੂੰ ਲੱਗਦਾ ਨਾ। ਇਹਨਾਂ ਦੇ ਚਾਚੇ ਵੀ ਜਾਂ ਛੋਟੇ ਦਾ ਨਾਂ ਕਾਲਾ ਕਿਉਂ ਪੱਕਿਆ ਸੀ? ਕਿਉਂਕਿ ਉਹ ਕਾਲਾ ਹੋ ਗਿਆ ਸੀ।
ਨਿਖਰਿਆ ਤੇ।
ਹੈ ਉਹ ਹੁਣ ਨਿਖਰ ਗਿਆ, ਹੁਣ ਤੱਕ ਅਗਲਾ ਇੰਗਲੈਂਡ 'ਚ ਬੈਠਾ ਤੇ ਇਹ ਵੀ ਚੱਲ ਬਾਹਰ ਜਾ ਕੇ ਹੋ ਜਾਏ।
ਕਾਲਾ ਹੈਗਾ ਪਰਾਂ।
ਤਾਂ ਤਾਂ ਮੈਂ ਨਹੀਂ ਦਿਲ ਛੱਡਦੀ, ਕਿਉਂਕਿ ਮੈਨੂੰ ਪਤਾ ਹੈ ਇਹਨੇ ਗੋਰਾ ਹੋ ਹੀ ਜਾਣਾ। ਜਿਵੇਂ ਸਾਡਾ ਕਾਲਾ ਹੋ ਗਿਆ ਗੋਰਾ ਤੇ ਇਹ ਵੀ ਹੋ ਹੀ ਜਾਊਗਾ। ਵਾਓ, ਦੇਖੋ ਗਾਇਜ਼, ਕਿੰਨੇ ਕਿੰਨੇ ਆਪਦੇ ਬਚਪਨ 'ਚ ਇਹ ਭੁੰਡੀ ਵੇਖੀ। ਮੈਂ ਬੜੇ ਚਿਰ ਬਾਅਦ ਵੇਖੀ, ਬਚਪਨ 'ਚ ਵੇਖੀ ਦੀ ਸੀ। ਇਹਨੂੰ ਕੋਈ ਤਾਂ ਇਹਦੇ ਨਾਂ ਪਤਾ ਨਹੀਂ ਬੜੇ ਲੈਂਦੇ ਹੁੰਦੇ ਸੀ। ਜਿੰਨੂੰ ਵੀ ਕਿਸੇ ਨੂੰ ਨਾਂ ਪਤਾ ਹੋਵੇ ਤੇ ਇਹਦਾ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇਹ ਉੱਡਦੀ ਨਹੀਂ ਪਈ।
ਸੌਂ ਤਾਂ ਨਹੀਂ ਗਈ?
ਲੱਗਦਾ ਆਪਾਂ ਉਹਨੂੰ ਡਿਸਟਰਬ ਕਰਦੇ ਪਏ।
ਸਹੀ ਗੱਲ।
ਇਹਦਾ ਫਰੰਟ ਤੋਂ ਫੇਸ ਦਿਸ ਜੇ ਨਾ। ਯੈਸ, ਹੁਣ ਦੇਖੋ, ਪਛਾਣ ਕਰੋ। ਕਿਵੇਂ ਪੱਤਾ ਪੱਤਾ। ਅੱਜ ਲਾਉਣੇ ਆਪਾਂ ਇੱਥੇ ਗੇੜੀਆਂ ਸ਼ੇੜੀਆਂ। ਖੁਸ਼ ਦਾ ਨੈਟ ਤੱਕ ਲੱਗਾ ਹੋਇਆ ਤੇ ਸ਼ਾਹ ਨੈਟ ਆਂਦਾ ਸੀ ਲਵਾ ਦੋ। ਤੇ ਉਧਰ ਵੇਖੋ, ਆ ਲੁੱਟਰ ਹੁਣ ਪਤਾ ਨਹੀਂ ਕਿੱਧਰ ਚੱਲਿਆ ਅੱਧੀ ਰਾਤ। ਤੇ ਚੱਲ ਕੋਮਲ, ਰੇਸ ਲਾਈਏ।
ਚਲੋ।
ਕੌਣ ਜਾਂਦਾ ਅੱਗੇ?
ਚਲੋ।
ਚੱਲ ਠੀਕ ਆ, ਇਹ ਚੱਲ ਫਿਰ, ਅੱਜ ਰੇਸ ਹੋ ਜੇ ਲਾਈਵ।
ਹਾਂਜੀ।
ਚਲੋ ਠੀਕ ਆ, ਇੱਥੇ ਖੜ।
ਇੱਥੇ ਖੜ।
ਹਾਂ, 1, 2, 3, ਗੋ। ਆਏ ਨਹੀਂ, ਮੇਰੇ ਤੋਂ ਤਾਂ ਭੱਜੇ ਨਹੀਂ ਜਾਂਦਾ। ਕਿੰਨਾ ਕੁ ਚਿਰ ਉਹ ਕੋਮਲ ਤਾਂ ਫਿਰ ਅੱਗੇ ਆ ਗਈ। ਗਾਇਸ, ਉਮਰ ਦੇ ਹਿਸਾਬ ਨਾਲ ਤਾਂ ਸਹੀ ਹੈ ਫਿਰ ਵੀ। ਇੱਕ ਮੈਂ ਮੋਟੀ ਬਹੁਤ ਆ ਨਾ। ਬਾਕੀ ਆਪਾਂ ਇੱਕ ਦਿਨ ਹੁਣ ਅੱਜ ਤੋਂ ਬਾਅਦ ਟਾਰਗੇਟ ਰੱਖਣਾ ਹੈ ਕਿ ਡੇਲੀ ਆਪਾਂ ਭੱਜਿਆ ਕਰਾਂਗੇ ਤੇ ਫਿਰ ਆਪਾਂ ਦੂਸਰਾ ਇਹਦੇ ਤੋਂ ਜਿੱਤ ਕੇ ਵਿਖਾਉਣਾ, ਕਿਉਂਕਿ ਜਦੋਂ ਮੈਂ ਸਕੂਲ 'ਚ ਹੁੰਦੀ ਸੀ ਨਾ, ਮੇਰੇ ਤੋਂ ਲੰਬੀਆਂ ਕੁੜੀਆਂ ਹੁੰਦੀਆਂ ਸੀ ਜਿਨ੍ਹਾਂ ਨੂੰ ਮੈਂ ਹਰਾ ਦਿੰਦੀ ਹੁੰਦੀ ਸੀ ਰੇਸ 'ਚ।
ਹਾਂਜੀ।
ਹਮੇਸ਼ਾ ਮੈਂ ਜਿੱਤਦੀ ਹੁੰਦੀ ਸੀ।
ਮੈਂ ਵੀ ਫਸਟ ਆਉਂਦੀ ਹੁੰਦੀ ਸੀ ਸਕੂਲੇ, ਸਾਰੇ
ਹੁਣ ਫਸਟ ਤੇ ਫਸਟ ਦਾ ਮੁਕਾਬਲਾ। ਅੱਜ ਤਾਂ ਮੈਂ ਹਾਰੀ ਆ, ਪਰ ਇੱਕ ਦਿਨ ਜਿੱਦਣ ਉਦਣ ਹੁਣ ਵੀਡੀਓ ਬਣਾਉਂ ਜਿੱਦਣ ਮੈਂ ਜਿੱਤੀ। ਹੁਣ ਨਹੀਂ ਤੇਰੀ ਬਣਾਉਣੀ ਕਰਨੀ।
ਠੀਕ ਆ।
ਹੁਣ ਮੈਂ ਜਿੱਤ ਕੇ ਵਿਖਾਉਣਾ ਗਾਇਜ਼। ਅੱਜ ਦਾ ਆਪਣਾ ਟਾਰਗੇਟ ਹੁਣ ਆਪਾਂ ਇਹੀ ਰੱਖਣਾ ਹੈ। ਨਾਲੇ ਤਾਂ ਪਤਲੇ ਹੋਣਾ ਹੈ। ਕੋਮਲ ਹੋਰ ਪਤਲੀ ਹੋ ਜੂਗੀ।
ਨਹੀਂ, ਮੈਂ ਨਹੀਂ ਪਤਲੀ ਹੁੰਦੀ।
ਨਹੀਂ ਹੁੰਦੀ?
ਨਹੀਂ ਹੁੰਦੀ।
ਇਹ ਨਾ ਹੋਵੇ ਤੂੰ ਚੂਚੀ ਜੀ ਬਣ ਜੇ।
ਨਹੀਂ ਬਣਦੀ।
ਚੱਲ ਠੀਕ ਹੈ, ਚਲੋ ਫਿਰ ਆਪਾਂ ਹੁਣ ਗੋ ਬੈਕ ਜਾਂਦੇ ਆ ਤੇ ਹੁਣ ਦੇਖਦੇ ਆ ਭੱਜ ਕੇ, ਕਿਉਂਕਿ ਅੱਗੇ ਮੈਂ ਕੈਮਰਾ ਸੀ ਮੇਰੇ ਹੱਥ 'ਚ, ਮੈਂ ਪੋਜੀਸ਼ਨ ਨਹੀਂ ਨਾ ਸਹੀ ਹੁੰਦੀ।
ਹਾਂਜੀ।
ਹੁਣ ਦੇਖਦੇ ਆ ਆਪਾਂ ਭੱਜ ਕੇ ਵੀ ਕਿੰਨਾ ਕੁ ਫਰਕ ਰਹਿੰਦਾ।
ਸਹੀ ਗੱਲ ਆ, ਅੱਧਾ ਫੋਕਸ ਕੈਮਰੇ 'ਚ ਹੋ ਜਾਂਦਾ ਉਦੋਂ।
ਹਾਂ, ਚਲੋ ਠੀਕ ਹੈ ਹੁਣ। ਲੈ, ਡੇਜ਼ੀ ਨੇ ਵੀ ਆਪਣੇ ਨਾਲ ਲੱਗਦਾ ਕਰਨੀ ਹੈ ਨਾ।
ਹਾਂਜੀ, ਕਹਿੰਦੀ ਮੈਂ ਵੀ ਰੇਸ ਲਾਉਣੀ, ਤੁਸੀਂ ਰੇਸ ਲਾਈ ਜਾਂਦੇ।
ਰੇਸ ਲਾਉਣੀ। ਇਹ ਚਲੋ ਗਾਇਜ਼, ਹੁਣ ਫਿਰ ਪਾਈਏ। 1
ਇੱਕ ਮਿੰਟ, ਇੱਕ ਮਿੰਟ, ਮੈਂ ਚੁੰਨੀ ਸੈੱਟ ਕਰ ਲਈ ਹੈ।
1 2 3 ਗੋ।
ਗਾਇਸ, ਮੈਂ ਹਰ ਵਾਰ ਦੀ ਤਰ੍ਹਾਂ ਫਿਰ ਫਸਟ।
ਗਾਇਜ਼, ਮੈਂ ਫੇਰ ਹਾਰ ਗਈ। ਓ ਮਾਈ ਗॉड।
ਓਹ।